ਪੰਜਾਬ ਵਿੱਚ ਸਿਆਸੀ ਪਾਰਟੀਆਂ ਨੇ ਐਗਜ਼ਿਟ ਪੋਲ ਆਉਣ ਤੋਂ ਬਾਅਦ ਹੀ ਜਸ਼ਨ ਦੀਆਂ ਤਿਆਰੀਆਂ ਕਰ ਲਈਆਂ ਨੇ। ਕਾਂਗਰਸ, ਆਮ ਆਦਮੀ ਪਾਰਟੀ ਨੇ ਤਾਂ ਲੱਡੂ, ਢੋਲ ਅਤੇ ਪਟਾਕਿਆਂ ਦੇ ਆਰਡਰ ਵੀ ਐਡਵਾਂਸ ਵਿੱਚ ਦੇ ਦਿੱਤੇ ਨੇ। ਲੁਧਿਆਣਾ ਦੇ ਸਿਵਲ ਲਾਈਨਸ ਇਲਾਕੇ ਵਿੱਚ ਬਣ ਰਹੇ ਇਹ ਲੱਡੂ ਕੱਲ੍ਹ ਦੇ ਚੋਣ ਨਤੀਜਿਆਂ ਤੋਂ ਬਾਅਦ ਹੋਣ ਵਾਲੇ ਜਸ਼ਨ ਵਿੱਚ ਵੰਡੇ ਜਾਣਗੇ। ਤਕਰੀਬਨ ਸਾਰੀ ਸਵੀਟ ਸ਼ਾਪਸ ਤੇ ਇਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹਲਵਾਈਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਸਿਆਸੀ ਪਾਰਟੀਆਂ ਦੇ ਲੱਡੂਆਂ ਦੇ ਆਰਡਰ ਆਉਣੇ ਸ਼ੁਰੂ ਹੋ ਗਏ ਨੇ, ਜੋ ਕੱਲ੍ਹ ਦੇ ਚੋਣਾਂ ਵਿੱਚ ਜੋ ਕੱਲ੍ਹ ਦੇ ਚੋਣ ਨਤੀਜਿਆਂ ਤੋਂ ਬਾਅਦ ਖੁਸ਼ੀ ਮਨਾਉਣ ਦੇ ਲਈ ਵਰਤੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਵਿਧਾਨ ਸਭਾ ਚੋਣਾਂ ਵੇਲੇ ਨਤੀਜੇ ਆਉਣ ਤੋਂ ਬਾਅਦ ਲੱਡੂਆਂ ਦੀ ਘਾਟ ਪੈਦਾ ਹੋ ਗਈ ਸੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਾਰ ਜ਼ਿਆਦਾ ਮਾਤਰਾ ਵਿੱਚ ਲੱਡੂ ਤਿਆਰ ਕਰਵਾਏ ਜਾ ਰਹੇ ਨੇ। ਕੱਲ੍ਹ ਸ਼ਾਮ ਐਗਜ਼ਿਟ ਪੋਲ ਆਉਣ ਤੋਂ ਬਾਅਦ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਜਸ਼ਨ ਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਨੇ। ਐਗਜ਼ਿਟ ਪੋਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੀਜੇ ਨੰਬਰ ਦੀ ਪਾਰਟੀ ਦੱਸੀ ਜਾ ਰਹੀ ਹੈ।
ਜਦਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਆਪਣੇ ਵੱਲੋਂ ਅਸੀਂ ਬਹੁਤ ਜ਼ਿਆਦਾ ਤਿਆਰੀ ਕਰਕੇ ਰੱਖੀ ਹੋਈ ਸੀ, ਫਿਰ ਵੀ ਆਰਡਰ ਇੰਨੇ ਕੁ ਆ ਗਏ ਵੀ ਸਾਨੂੰ ਸ਼ਾਮ ਨੂੰ ਹੋਰ ਲੱਡੂ ਬਣਾਉਣੇ ਪਏ ਔਰ ਉਸ ਤੋਂ ਨੈਕਸਟ ਡੇ ਵੀ ਸਾਡਾ ਇਹ ਜਿਹੜੇ ਆਰਡਰ ਦਾ ਸਿਲਸਿਲਾ ਉਹ ਚੱਲਦਾ ਰਿਹਾ ਤੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਸੀ ਅਕਾਲੀ ਭਾਜਪਾ ਸਰਕਾਰ ਵੇਲੇ। ਇਹ ਉਮੀਦ ਹੈ ਵੀ ਸਾਨੂੰ ਵੀ ਇਸ ਵਾਰੀ ਵੀ ਬਹੁਤ ਅੱਛਾ ਰਿਸਪੌਂਸ ਮਿਲੇਗਾ ਲੱਡੂਆਂ ਦੇ ਆਰਡਰ ਦਾ, ਕਿਉਂਕਿ ਅਸੀਂ ਕਾਫੀ ਜ਼ਿਆਦਾ ਤਿਆਰੀ ਕਰਕੇ ਰੱਖੀ ਹੋਈ ਹੈ।